ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਾਈ ਅੱਜ ਰਾਮਪੁਰੇ ਦਾ ਤੁਹਾਨੂੰ ਬਿਜਲੀ ਬੋਰਡ ਦਾ ਹਾਲ ਦਿਖਾ ਰਹੇ ਹੈਗੇ। ਇੱਥੇ ਬਿੱਲ ਭਰਦੇ ਹਾਂ ਆਪਾਂ ਆਹ ਜਗ੍ਹਾ 'ਤੇ, ਅਤੇ ਇੱਥੇ ਤੁਸੀਂ ਇਹ ਦੇਖੋ ਵੀ ਕਿੰਨੀਆਂ ਵੱਡੀਆਂ ਤਾਂ ਆਹ ਪਹਾੜੀ ਕਿੱਕਰਾਂ ਹੋਈਆਂ ਪਈਆਂ, ਚਾਹੇ ਆਹ ਕਾਂਗਰਸੀ ਘਾਹ ਕਹਿ ਦਿੰਦੇ ਆਪਾਂ, ਚਾਹੇ ਹੋਰ ਸੁੱਖਾ ਵਗੈਰਾ, ਚਾਹੇ ਹੋਰ ਕਿੰਨਾ ਕੁ ਹੋਇਆ ਪਿਆ, ਇੱਥੋਂ ਦੀ ਲੰਘਣਾ ਔਖਾ ਹੋਇਆ ਪਿਆ ਅਤੇ ਸੱਪਾਂ ਦਾ ਘਰ ਬਣਿਆ ਪਿਆ ਹੈਗਾ। ਇੱਧਰ ਬਈ ਕਿਸੇ ਦਾ ਕੋਈ ਧਿਆਨ ਨਹੀਂ, ਠੀਕ ਹੈ ਨਾ। ਅਤੇ ਇਹ ਹੈਗਾ ਜਿਹੜਾ ਆਪਣਾ ਨਵਾਂ ਸ਼ਹਿਰੀ ਐਸ ਡੀ ਓ ਸਾਹਿਬ ਬਹਿੰਦੇ ਹੈਗੇ, ਉਹ ਸਾਈਡ ਦੇਖੋ ਕਿੱਥੋਂ ਦੀ ਲੰਘੂ ਬੰਦਾ ਬਿੱਲ ਭਰਨ ਨੂੰ, ਠੀਕ ਹੈ। ਅੱਜ ਤੁਹਾਨੂੰ ਹੁਣ ਇੱਧਰ ਦਿਖਾਉਂਦੇ ਹੈਗੇ। ਆਹ ਦੇਖੋ, ਆਹ ਵੀ ਗੇਟ ਆ ਗਿਆ ਅਤੇ ਗੇਟ ਦੇ ਮੂਹਰੇ ਦੇਖੋ ਕੀ ਹਾਲ ਹੈ। ਦੇਖੋ ਬਾਈ, ਇਹ ਆ ਸਾਡੇ ਰਾਮਪੁਰੇ ਫੂਲ ਦਾ ਪੀ ਐਸ ਪੀ ਸੀ ਐਲ ਦਾ ਦਫ਼ਤਰ, ਜਿੱਥੇ ਜੇ ਈ ਸਾਹਿਬ, ਐਸ ਡੀ ਓ ਸਾਹਿਬ, ਐਕਸੀਅਨ ਸਾਹਿਬ, ਬਹੁਤ ਵੱਡੇ ਵੱਡੇ ਅਫਸਰ ਆ ਜਿਹੜੇ ਸਾਰੇ ਬਹਿੰਦੇ ਹੈਗੇ। ਪਰ ਇੱਧਰ ਕਿਸੇ ਦਾ ਧਿਆਨ ਨਹੀਂ ਬਾਈ ਵੀ ਆਹ ਜਿਹੜੀ ਐਡੀ ਐਡੀ ਬੂਟੀ ਹੋਈ ਪਈ ਹੈ, ਝਾੜ ਮਲੇ ਹੋਏ ਪਏ ਹੈ, ਵੀ ਇਹਨਾਂ ਨੂੰ ਕੋਈ ਸਪਰੇਅ ਕਰਾ ਦਈਏ, ਸਪਰੇਅ ਕਰਾ ਕੇ ਵੀ ਕੋਈ ਖੱਬਲ ਵਾਲੀ ਵੀ ਇਹਨਾਂ ਨੂੰ ਜਿਹੜਾ ਖਤਮ ਕਰਿਆ ਜਾਵੇ। ਇੱਥੇ ਲਾ ਬਾਈ, ਚਾਹੇ ਕੋਈ ਦਿਨੇ ਜਿਹੜੇ ਬਿੱਲ ਭਰਨ ਆਉਂਦੇ ਆ, ਚਾਹੇ ਉਹਨਾਂ ਤੋਂ ਕੁੱਟ ਕੇ ਕੋਈ ਪੈਸੇ ਖੋਹ ਕੇ ਲੈ ਜੇ, ਤਾਂ ਵੀ ਨਹੀਂ ਬੰਦਾ ਇੱਥੋਂ ਭਾਲਿਆ ਸਿਆਉਂਦਾ, ਕਿਉਂ ਇਹ ਇੰਨੇ ਜ਼ਿਆਦਾ ਵੱਧ ਚੁੱਕੇ ਹੈਗੇ ਵੀ ਇਹਦੇ ਵਿੱਚ ਬੰਦਾ ਜਿਵੇਂ ਮਰਜ਼ੀ ਲੁਕ ਜੇ, ਚਾਹੇ ਮਾਰ ਕੇ ਦੋ ਕੰਨ 'ਤੇ ਦੇ ਪੈਸੇ ਖੋਹ ਕੇ ਅਤੇ ਸੜਕ ਟੱਪ ਜੇ ਬਾਈ, ਤਾਂ ਵੀ ਨਹੀਂ ਇੱਥੇ ਪਤਾ ਲੱਗਦਾ ਹੈ। ਆਹ ਦੇਖੋ, ਬਹੁਤ ਵੱਡੀਆਂ ਗੱਡੀਆਂ 'ਤੇ ਆਉਂਦੇ ਇੱਥੇ ਸਾਡੇ ਮੁਲਾਜ਼ਮ ਵੀਰ ਆ ਜਿਹੜੇ, ਵਧੀਆ ਤਨਖਾਹਾਂ ਆਈਆਂ ਸਭ ਦੀਆਂ। ਪਰ ਮੈਂ ਇੱਕ ਦੋ ਮੁਲਾਜ਼ਮਾਂ ਨਾਲ ਮੇਰੀ ਗੱਲ ਵੀ ਹੋਈ ਹੈਗੀ ਵੀ ਬਾਈ ਯਾਰ ਤੁਸੀਂ ਕਿੱਡੀ ਗੱਲ ਹੈਗੀ ਜੇ ਸੌ ਸੌ ਰੁਪਈਆ ਪਾ ਕੇ ਦੋ ਦੋ ਸੌ ਰੁਪਈਆ ਪਾ ਲਓਗੇ ਅਤੇ ਜੇ ਖੱਬਲ ਵਾਲੀ ਸਪਰੇਅ ਕਰਾ ਦੋਗੇ ਤੇ ਤਾਂ ਤੁਹਾਨੂੰ ਹੀ ਸੌਖਾ ਹੈਗਾ। ਪਰ ਨਾ ਬਾਈ, ਇੱਥੇ ਕੋਈ ਕਿਸੇ ਦਾ ਧਿਆਨ ਨਹੀਂ ਗਾ। ਦੇਖੋ, ਲੈ ਦੇਖੋ, ਆਉਂਦਾ ਨਾ ਨਜ਼ਾਰਾ, ਲਿਆਂਦਾ ਪਿਆ ਨਾ ਨਜ਼ਾਰਾ। ਅਤੇ ਹਜੇ ਤੁਹਾਨੂੰ ਅਸੀਂ ਪਰਲੇ ਪਾਸੇ ਹੋਰ ਦਿਖਾਵਾਂਗੇ, ਅਗਲੇ ਦਫ਼ਤਰ 'ਚ ਵੀ ਇਹੀ ਹਾਲ ਹੈ। ਦੇਖੋ ਗੱਡੀਆਂ ਖੜ੍ਹੀਆਂ, ਪਰ ਗੱਡੀਆਂ ਖੜ੍ਹੀਆਂ ਘਾਹ 'ਚ ਹੈ ਕੱਲੀਆਂ। ਜਿੱਥੇ ਗੱਡੀਆਂ ਖੜ੍ਹਦੀਆਂ ਉਨਾ ਥਾਂ ਨਿੱਤ ਖੜ੍ਹਨ ਕਰਕੇ ਜਿਹੜਾ ਘਾਹ ਫੂਸ ਆ ਉੱਥੇ ਨਹੀਂ ਹਰਾ ਹੁੰਦਾ। ਅਤੇ ਨਹੀਂ ਬਾਈ, ਐਡਾ ਕੁ ਹੋਇਆ ਪਿਆ ਹੈਗਾ ਵੀ ਗੱਡੀਆਂ ਵੀ ਵਿੱਚ ਜਿਹੜੀਆਂ ਦਿਸਦੀਆਂ ਨਹੀਂ ਗੀਆਂ। ਦੇਖੋ।
ਆਹ ਦੇਖੋ, ਆਹ ਦੇਖੋ, ਆਹ ਗੱਡੀ ਉਰਲੇ ਪਾਸੇ ਦਾ ਦੀਂਹਦੀ ਨਹੀਂ, ਐਡਾ ਝਾੜ ਮੂੰਹ ਮਾਲ ਮਲੇ ਹੈਗੇ ਮਲੇ। ਇਹ ਸੁੱਖਾ ਕਾਂਗਰਸੀ ਘਾਹ, ਹੋਰ ਜਿੰਨੀਆਂ ਵੀ ਆਹ ਚਿੱਟੀ ਬੂਟੀ ਜੀ ਹੁੰਦੀ ਹੈ, ਚਾਹੇ ਹੋਰ ਹੁੰਦਾ। ਦੇਖੋ ਬਾਈ, ਜਿੱਥੇ ਮਰਜ਼ੀ ਨਿਗਾਹ ਮਾਰ ਲਓ ਤੇ ਬੁਰਾ ਹਾਲ ਹੀ ਹੈ। ਇਕੱਲਾ ਬਸ ਆਹ ਇੰਨਾ ਕੁ ਥਾਂ ਜਿੱਥੇ ਟਰੈਕਟਰ ਵਗੈਰਾ ਖੜ੍ਹਦੇ ਹੈਗੇ, ਚਾਹੇ ਕੋਈ ਆਪਾਂ ਡੇਲੀ ਅਪ ਡਾਊਨ ਕਰਦੇ ਵਹੀਕਲ ਖੜ੍ਹਦੇ ਹੈ, ਉਨਾ ਕੁ ਥਾਂ ਸਾਫ਼ ਹੈ, ਅਤੇ ਨਹੀਂ ਸਾਰੇ 'ਚ ਹੀ ਇੱਥੇ ਬਹੁਤ ਬੁਰਾ ਹਾਲ ਹੈ। ਯਾਰ ਇਹ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ, ਇਹ ਤਾਂ ਜਦੋਂ ਇੰਨੇ ਅਫਸਰ ਇੱਥੇ ਬਹਿੰਦੇ ਹੈਗੇ ਰਾਮਪੁਰੇ, ਹੈ ਨਾ, ਬਹੁਤ ਵਧੀਆ ਸ਼ਹਿਰ ਹੈਗਾ, ਵਧੀਆ ਸ਼ਹਿਰਾਂ 'ਚ ਆਉਂਦਾ ਹੈਗਾ, ਵੱਡੇ ਸ਼ਹਿਰਾਂ 'ਚ ਆਉਂਦਾ ਹੈਗਾ, ਅਤੇ ਇੱਥੇ ਇਹ ਸਪਰੇਅ ਵਗੈਰਾ ਕਰਾ ਸਕਦੇ ਆ ਬਾਈ, ਚਾਹੇ ਇਹਨਾਂ ਦੀ ਕੋਈ ਕਟਿੰਗ ਕਰਾ ਸਕਦੇ ਹੈਗੇ। ਪਰ ਨਾ ਬਾਈ, ਬਹੁਤ ਬੁਰਾ ਹਾਲ ਹੈ। ਮੈਂ ਤਾਂ ਅੱਜ ਬਿੱਲ ਭਰਨ ਆਇਆ ਸੀਗਾ, ਜਦੋਂ ਧਿਆਨ ਵੱਜਿਆ, ਮੈਂ ਕਿਹਾ ਯਾਰ ਆਹ ਤਾਂ ਬੜਾ ਬੁਰਾ ਹਾਲ ਹੈ। ਜਦੋਂ ਉੱਧਰ ਸ਼ਹਿਰੀ 'ਚ ਬਿੱਲ ਭਰਿਆ ਤਾਂ ਉੱਥੇ ਵੀ ਇਹੀ ਹਾਲ ਸੀ, ਉੱਥੇ ਤਾਂ ਸੱਪਾਂ ਦਾ ਘਰ ਹੀ ਬਣਿਆ ਪਿਆ ਜਮਾਂ। ਅਤੇ ਇੱਧਰ ਵੀ ਬਾਈ ਦੇਖੋ, ਸੁੱਖਾ ਕਿੱਡਾ ਕਿੱਡਾ ਹੋਇਆ ਪਿਆ ਹੈਗਾ। ਹੈਂ, ਆਹ ਤਾਂ ਸਾਈਡ ਸਹੀ ਹੈਗੀ, ਇੱਥੇ ਡੇਲੀ ਅਪ ਡਾਊਨ ਹੁੰਦੀ ਹੈ, ਗੱਡੀਆਂ ਵਗੈਰਾ ਟਰੈਕਟਰ ਮੋਟਰਸਾਈਕਲ ਆਉਂਦੇ ਹੈਗੇ। ਅਤੇ ਆਹ ਦੇਖੋ ਬਾਈ, ਇੱਧਰ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ, ਪੀ ਐਸ ਪੀ ਸੀ ਐਲ ਵਾਲੇ ਮੇਰੇ ਮੁਲਾਜ਼ਮ ਵੀਰਾਂ ਨੂੰ ਧਿਆਨ ਦੇਣਾ ਚਾਹੀਦਾ, ਅਫਸਰਸ਼ਾਹੀ ਨੂੰ ਧਿਆਨ ਦੇਣਾ ਚਾਹੀਦਾ ਹੈ ਵੀ ਇੱਥੇ ਹਰ ਰੋਜ਼ ਆਉਂਦੇ ਆ, ਵੀ ਇਹ ਸੱਪਾਂ ਦਾ ਘਰ ਬਣਿਆ ਪਿਆ ਗਾ, ਠੀਕ ਹੈ ਨਾ, ਅਤੇ ਇਹਦੀ ਕੋਈ ਸਾਫ਼ ਸਫਾਈ ਕਰਾਈ ਜਾਵੇ ਤਾਂ ਜੋ ਕਿ ਜਿਹੜੇ ਵੀ ਇੱਥੇ ਖਪਤਕਾਰ ਆਉਂਦੇ ਹੈਗੇ ਉਹ ਸੇਫ ਰਹਿ ਸਕਣ। ਤੇ ਨਹੀਂ ਤਾਂ ਬਈ ਇੱਥੇ ਰੱਬ ਹੀ ਆਸਰਾ ਇਹਦਾ ਤਾਂ। ਇਹ ਲੈ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਕਿਹੜਾ ਆ ਗਿਆ ਦਫ਼ਤਰ, ਪੰਜਾਬ ਸਟੇਟ ਪਾ ਕਾਰਪੋਰੇਸ਼ਨ ਲਿਮਟਿਡ, ਸਹਾਇਕ ਕਾਰਜਕਾਰੀ ਇੰਜੀਨੀਅਰ ਉਪ ਮੰਡਲ ਦਿਹਾਤੀ ਰਾਮਪੁਰਾ। ਇਹ ਦਿਹਾਤੀ ਦਾ ਆ ਗਿਆ, ਉੱਧਰ ਸ਼ਹਿਰੀ ਦਾ ਸੀ, ਉੱਧਰ ਐਕਸੀਅਨ ਸਾਹਿਬ ਬਹਿੰਦੇ ਹੈਗੇ। ਇਹ ਬਿਲਡਿੰਗ ਹੈ ਜਿਹੜੀ, ਇਹ ਵੀ ਬਈ ਰੱਬ ਆਸਰੀ ਹੈ, ਸਾਰੀ ਅਨਸੇਫ ਵਾਲੀ ਕੰਮ ਹੀ ਹੋਇਆ ਪਿਆ ਹੈਗਾ। ਦੇਖੋ ਬਾਈ, ਇੱਧਰ ਗ੍ਰਿਡ ਆ ਜਾਂਦਾ ਅੱਗੇ। ਇਸ ਤੋਂ ਅੱਗੇ ਜਾ ਕੇ ਆਹ ਦੇਖੋ, ਉਹ ਸਾਹਮਣੇ ਗ੍ਰਿਡ ਦਾ ਗੇਟ ਆ ਗਿਆ। ਇੱਧਰ ਬਿੱਲ ਭਰਾਉਂਦੇ ਆ। ਇਹ ਮੇਨ ਗੇਟ ਆ ਗਿਆ, ਇਹ ਮੇਨ ਗੇਟ ਬਿੱਲ ਭਰਾਉਣ ਵਾਲਾ ਆ ਗਿਆ। ਤੇ ਇੱਧਰ ਬਾਈ ਧਿਆਨ ਦੇਣ ਦੀ ਲੋੜ ਹੈ। ਦੇਖੋ, ਇੱਥੋਂ ਦੀ ਬਿੱਲ ਭਰਦੇ ਆ ਬਾਈ ਜਾ ਕੇ, ਇੰਨਾ ਕੁ ਬੁਰਾ ਹਾਲ ਹੈ, ਇਹਦੇ ਵਿੱਚ ਦੀ ਨਾਲ ਜਾਣਾ ਪੈਂਦਾ ਹੈ। ਮੈਨੂੰ ਉਮੀਦ ਹੈ ਵੀ ਪੀਐਸਪੀਸੀਐਲ ਮਹਿਕਮਾ ਜਿਹੜਾ ਇੱਧਰ ਧਿਆਨ ਦੇਊਗਾ। ਧੰਨਵਾਦ ਜੀ।